ਰਣ ਨਾ ਜਾਈ ਬਿਨਵੰਤ ਨਾਨਕ ਆਪ ਜਾਣੈ ਜਿਨ ਇਹ ਬੰਤ ਬਣਾਈ ਬਿਹਾਗੜਾ ਮੁਹੱਲਾ ਪੰਜਵਾਂ ਖੋਜਤ ਸੰਤ ਫਿਰਹਿ ਪ੍ਰਭ ਪ੍ਰਾਨ ਆਧਾਰੀ ਰਾਮ ਤਾਣ ਤਨ ਕੀਨ ਭਇਆ ਬਿਨ ਮਿਲਤ ਪਿਆਰੇ ਰਾਮ ਪ੍ਰਭ ਮਿਲਹੁ ਪਿਆਰੀ ਮਾਇਆ ਧਾਰੀ ਕਰ ਦਇਆ ਲੜ ਲਾਏ ਲੀਜੀਐ ਦੇਹ ਨਾਮ ਆਪਣਾ ਜਪੋ ਸੁਆਮੀ ਹਰ ਦਰਸ ਪੇਖੇ ਜੀ ਜੈ ਸਮਰੱਥ ਪੂਰਨ ਸਦਾ ਨਿਹਚਲ ਪੂਜ ਅਗਮ ਅਪਾਰੇ ਬਿਨਵੰਤ ਨਾਨਕ ਧਾਰ ਕਿਰਪਾ ਮਿਲੋ ਪ੍ਰਾਨ ਪਿਆਰੀ ਜਪ ਤਪ ਬਰਤ ਕੀਨੇ ਪੇਖਨ ਕੋ ਚਰਨ ਨਾਰਾਮ ਤਪਤ ਨਾ ਕਤਹਿ ਬੁੱਝੈ ਬਿਨ ਸੁਆਮੀ ਸਰਨਾਰਾਮ ਪਰਬ ਸਰਨ ਤੇਰੀ ਕਾਟ 베ਰੀ ਸੰਸਾਰ ਸਾਗਰ ਤਾਰੀਐ ਆਨਾਖ ਨਿਰਗੁਣ ਕਛ ਨਾ ਜਾਣਾਂ ਮੇਰਾ ਗੁਣ ਔਗਣ ਨਾ ਵਿਚਾਰੀਐ ਦੀਨ ਦਿਆਲ ਗੋਪਾਲ ਪ੍ਰੀਤਮ ਸਮਰੱਥ ਕਾਰਨ ਕਰਨ ਨਾਨਕ ਚਾਤਰ ਕਹ ਹਰ ਬੂੰਦ ਮੰਗੈ ਜਪ ਜੀਵਾ ਹਰ ਹਰ ਚਰਨ ਅਮਹਿ ਸਰੂਪ ਰੋਪੀਓ ਹਰ ਹਰ ਨਾਮ ਆਰਾਮ संतह संग मिले जप पूर्ण काम राम सब काम पूर्ण दुख बदीरन हर निमख मन हो ना बीसरे आनंद अनदिन सदा साचा सर्व गुण जगदीसर अगणत ऊच अपार खाकुर अगम जाको थामा बिनवंत नानक मेरी इच्छा पूरन मिले श्री रंग रामा ਕਈ ਕੋਟਕ ਜਗ ਫਲਾ ਸੁਣ ਗਾਵਨ ਹਰੀ RAM ਹਰ ਹਰ ਨਾਮ ਜਪਤ ਕੁੱਲ ਸਗਲੇ ਤਾਰੇ RAM ਹਰ ਨਾਮ ਜਪਤ ਸੋਹੰਤ ਪ੍ਰਾਣੀ ਤਾਂ ਕੀ ਮਹਿਮਾ ਕਿਤ ਗਨਾ ਹਰ ਬਿਸਰ ਨਾਹੀ ਪ੍ਰਾਨ ਪਿਆਰੇ ਚਿਤਵੰਤ ਦਰਸ਼ਨ ਸਦਮਨਾ ਸੁਭ ਦਿਵਸੇ ਆਏ ਗਹਿ ਕੰਠ ਲਾਏ ਪ੍ਰਭ ਊਚੇ ਅਗਮ ਅਪਾਰੇ ਬਿਨਵੰਤ ਨਾਨਕ ਸਫਲ ਸਭ ਕਿਛ ਪ੍ਰਭ ਮਿਲੇ ਅਤ ਪਿਆਰੇ ਬਿਹਗੜਾ ਮੁਹੱਲਾ ਪੰਜਵਾਂ ਸ਼ੰਤ ਅਨਕਾਇ ਰਾ ਤੜਿਆ ਵਾਟ ਦਹੇਲੀ RAM ਪਾਪ ਕਮਾਵਦਿਆ ਤੇਰਾ ਕੋਈ ਨਾ 베ਲੀ RAM ਕੋਈ ਨਾ 베ਲੀ ਹੋਏ ਤੇਰਾ ਸਦਾ ਪਛੋਤਾਵੇ ਗੁਣ ਗਪਾਲਨਾ ਜਪਹਿ ਰਸਨਾ ਫਿਰ ਕਦਹੁ ਸੇਧਿ ਆਵੇ ਤਰਵਰਵ ਸੁਨਿ ਨਹ ਪਾਤ ਜੁੜਤੇ ਜੰਮ ਮਗ ਗਾਉਣ ਅਕੇਲੀ ਬਿਨ ਮੰਤ ਨਾਨਕ ਬਿਨ ਨਾਮ ਹਰ ਕੇ ਸਦਾ ਫਿਰਤ ਦੁਹੇਲੀ ਤੂੰ ਬਲਵੰਚ ਲੋਕ ਕਰਹਿ ਸਭ ਜਾਣੈ ਜਾਣੀ RAM ਲੇਖਾ ਧਰਮ ਭਇਆ ਤਿਲ ਪੀੜੇ ਕਹਾਣੀ RAM ਕਿਰਤ ਕਮਾਣੇ ਦੁਖ ਸਹੋ ਪ੍ਰਾਣੀ ਅਨਕ ਜੋਨ ਪਰਮਾਇ ਮਹਾ ਮੋਹਣੀ ਸੰਗ ਰਾਤਾ ਰਤਨ ਜਨਮ ਗੁਆਇਆ ਇਕ ਸਹਰ ਕੇ ਨਾਮ ਬਾਝੂ ਆਨ ਕਾਜ ਸਿਆਣੀ ਬਿਨਵੰਤ ਨਾਨਕ ਲੇਖ ਲਿਖਿਆ ਭਰਮ 모ਹੇ ਲੋਭਾਣੀ ਵਿਚ ਨਾ ਕੋਇ ਕਰੇ ਅਕਿਰਤ ਘਣ ਵਿਛੜ ਪਇਆ ਆਏ ਖਰੇ ਕਠਨ ਜਮ ਕੰਕਰ ਪਕੜ ਲਇਆ पकड़े चिल्ाया अपना कमाया महामोहनी रातिया गुण गोविंद गुरमुख ना जपिया तप्त थम गल लातिया काम क्रोध अहंकार मूठा खोए ज्ञान पछतापिया बिनवंत नानक संयोग भूला हरि जाप रसन ना जापिया तुझ बिन को नाही रब राखण हारा राम ਪਤਤ ਉਧਾਰਨ ਹਰ ਬਿਰਦ ਤੁਮਾਰਾ ਰਾਮ ਪਤਤ ਉਧਾਰਨ ਸਰਨ ਸੁਆਮੀ ਕਿਰਪਾ ਨਿਦ ਦਿਆਲਾ ਅੰਧ ਕੂਪ ਤੇ ਉਧਾਰ ਕਰਤੇ ਸਗਲ ਘਟ ਪ੍ਰਤ ਪਾਲਾ ਸਰਮ ਤੇਰੀ ਕਟ ਮਹਾ ਬੇੜੀ ਇਕ ਨਾਮ ਦੇ ਆਧਾਰਾ ਬਿਨਵੰਤ ਨਾਨਕ ਕਰ ਦੇ ਰੱਖੋ ਗੋਬਿੰਦ ਦੀਨ ਦਿਆਰਾ ਸੋ ਦਿਨ ਸਫਲ ਗਣਿਆ ਹਰ ਪ੍ਰਭੂ ਮਲਾਯਾਰਾਮ ਸਭ ਸੁਖ ਪ੍ਰਗਟਿਆ ਦੁੱਖ ਦੂਰ ਪਰਾਯਾਰਾਮ ਸੁਖ ਸਹਿਜ ਅਨੰਦ ਬਨੋਦ ਸਦਹੀ ਗੁਣ ਗੋਪਾਲ ਨਿਤ ਗਾਈਐ ਭਜ ਸਾਧ ਸੰਗੇ ਮਿਲੇ ਰੰਗੇ ਬਹੜ ਜਉਣ ਨਾ ਧਾਈਐ ਗਹਿ ਕੰਠ ਲਾਈ ਸਹਿਜ ਸੁਭਾਈ ਆਦ ਅੰਕੁਰ ਆਇਆ ਬਿਨਵੰਤ ਨਾਨਕ ਆਪ ਮਿਲੇਆ ਬਹੁੜ ਕਤੂ ਨਾ ਜਾਇਆ ਬਹਾਗੜਾ ਮਹੱਲਾ ਪੰਜਵਾਂ ਸੰਤ ਸੁਨਹੁ ਬੇਨੰਤੀਆ ਸਵਾਮੀ ਮੇਰੇ RAM ਕੋਟ ਅਪਰਾਧ ਭਰੇ ਭੀ ਤੇਰੇ ਚੇਰੇ RAM ਦੁਖ ਹਰਨ ਕਿਰਪਾ ਕਰਨ ਮੋਹਨ ਕਲ ਕਲੇਸ਼ ਭੰਜਨਾ ਸਰਨ ਤੇਰੀ ਰਖ ਲਿਓ ਮੇਰੀ ਸਰਬ ਮੈਂ ਨਿਰੰਜਨਾ ਸੁਨਤ ਪੇਖਤ ਸੰਗ ਸਭ ਕੈ ਪ੍ਰਭ ਨਿਰਹੂ ਤੇ ਨੇਰੇ ਅਰਦਾਸ ਨਾਨਕ ਸੁਨ ਸੁਆਮੀ ਰੱਖ ਲੇ ਹੋ ਘਰ ਕੇ ਚੇਰੇ ਤੂੰ ਸਮਰਥ ਸਦਾ ਹਮ ਦੀਨ ਪੇਖਾਰੀ RAM ਮਾਇਆ 모ਹੀ ਮਗਨ ਕੱਢ ਲੇ ਹੋ ਮਰਾਰੀ RAM ਲੋਭ 모ਹੀ ਬੇਕਾਰ ਬਾਂਦੇ ਹੋ ਨੰਕ ਦੂਖ ਕਮਾਵਨੀ ਅਲੇਪਤ ਬੰਦਨ ਰਹਿਤ ਕਰਤਾ ਜੀਆ ਆਪਣਾ ਪਾਮਨੇ ਕਰ ਅਨਗਰਹੋ ਪਤਤ ਪਾਵਨ ਬਹੁ ਜੋਨ ਭਮਤੇ ਹਾਰੀ ਮਨਵੰਤ ਨਾਨਕ ਦਾਸ ਹਰਿ ਕਾ ਪ੍ਰਭ ਜੀ ਪ੍ਰਾਨ ਅਧਾਰੀ ਤੂੰ ਸਮਰੱਥ ਵੱਡਾ ਮੇਰੀ ਮਤ ਥੋਰੀ RAM ਪਲ ਹੈ ਅਕਿਰਤ ਕਨਾ ਪੂਰਨ ਦ੍ਰਿਸ਼ਟ ਤੇਰੀ RAM ਅਗਾਧ ਬੋਧ ਅਪਾਰ ਕਰਤੇ ਮੋਹਿ ਨੀਚ ਕਛੂ ਨਾ ਜਾਣਾ ਰਤਨ ਤਿਆਗ ਸੰਗ੍ਰਹਿਮ ਕਉਡੀ ਪਸੂ ਨੀਚ ਇਆਨਾ ਤਿਆਗ ਚਲਤੀ ਮਹਾ ਚੰਚਲ ਦੋਖ ਕਰ ਕਰ ਜੋਰੀ ਨਾਨਕ ਸਰਨ ਸਮਰੱਥ ਸੁਆਮੀ ਪੈਜ ਰੱਖੋ ਮੋਰੀ ਜਾਂਤੇ ਵਿਛੜਿਆ ਤਿਨ ਆਪ ਮਲਾਇਆ ਰਾਮ ਸਾਧੂ ਸੰਗਮੇ ਹਰ ਗੁਣ ਗਾਇਆ ਰਾਮ ਗੁਣ ਗਾਏ गोविंद ਸਦਾ ਨੀਕੇ ਕਲਿਆਣ ਮੈਂ ਪ੍ਰਗਟ ਭਈ ਸੇਜਾ ਸੁਹਾਵੀ ਸੰਗ ਪ੍ਰਭ ਕੈ ਆਪਣੇ ਪ੍ਰਭ ਕਰ ਲੈ ਛੋੜ ਚਿੰਤ ਅਚਿੰਤ ਹੋਏ ਬਹੁੜ ਦੁਖ ਨਾ ਪਾਇਆ ਨਾਨਕ ਦਰਸ਼ਨ ਦੇਖ ਜੀਵੇ गोविंद ਗੁਣ ਨਿਦ ਗਾਇਆ ਬਿਹਗੜਾ ਮਹੱਲਾ ਪੰਜਵਾਂ ਸ਼ੰਤ बोल सो ਧਰਮੀ ਰਿਆ ਮੋਨ ਕਤ ਧਾਰੀ ਨਾ ਤੂੰ ਨੇਤਰੀ ਦੇਖ ਚੱਲਿਆ ਮਾਇਆ ਬਿਵਹਾਰੀ ਰਾਮ ਸੰਗ ਤੇਰੇ ਕਛਨਾ ਚੱਲੇ ਬਿਨਾ ਗੋਵਿੰਦ ਨਾਮਾ ਦੇਸ ਵੇਸ स्वर्ण ਰੂਪਾ ਸਗਲ ਊਨੇ ਕੰਮ ਪੁੱਤਰ ਕਲਤਰਨਾ ਸੰਗ ਸੋਭਾ ਹਸਤ ਕੌਰ ਵਿਕਾਰੀ ਬਿਨਵੰਤ ਨਾਨਕ ਬਿਨ ਸਾਧ ਸੰਗਮ ਸਭ ਮਿੱਥਿਆ ਸੰਸਾਰੀ ਰਾਜਨ ਕਿਉ ਸੋਇਆ ਤੂੰ ਨੀਂਦ ਭਰੇ ਜਾਗਤ ਕਤ ਨਾਹੀ RAM ਮਾਇਆ ਝੂਠ ਰੁਦਨ ਕੀਤੇ ਬਿਲਾਹੀ RAM ਬਿਲਾਹੇ ਕੀਤੇ ਮਹਾਮੋਹਣ ਬਿਨ ਨਾਮ ਹਰ ਕੇ ਸੁਖ ਨਹੀਂ ਸਹਿ ਸੁਸਿਆਣਪ ਉਪਾਵ ਥਾਕੇ ਜਹ ਭਾਵਤ ਤਹਿ ਜਾਹੀ ਆਦ ਅੰਤੇ ਮਦਪੂਰਨ ਸਰਬਤਰ ਘਟ ਘਟ ਆਹੀ ਬਿਨਮੰਤ ਨਾਨਕ ਜਿਨ ਸਾਧ ਸੰਗਮ ਸੇ ਪਤ ਸੇਤੀ ਘਰ ਜਾਹੀ ਨਰਪਤ ਜਾਣ ਗਰਹਿਓ ਸੇਵਕ ਸਿਆਣੇ RAM ਸਰ ਪਰ ਵਿਛੜਨਾ ਮੋਹੇ ਪਛਤਾਣੇ RAM ਹਰ ਚੰਦੌਰੀ ਦੇਖ ਭੂਲਾ ਕਹਾਂ ਅਸਥਿਤ ਪਾਈਐ ਬਿਨ ਨਾਮ ਹਰਿ ਕੇ ਆਨ ਰਚਨਾ ਐਹਲਾ ਜਨਮ ਗੋਾਈਐ ਹਉ ਹਉ ਕਰਤਨਾ ਤ੍ਰਿਸ਼ਣ ਬੂਝੈ ਨਹਿ ਕਾਮ ਪੂਰਨ ਗਿਆਨੀ ਬਿਨਵੰਤ ਨਾਨਕ ਬਿਨ ਨਾਮ ਹਰਿ ਕੇ ਕੀਤਿਆ ਪਛਤਾਨੀ ਧਾਰ ਅਨਗਰਹ ਆਪਣਾ ਕਰ ਲੀਨ ਆਰਾਮ ਪੂਜਾ ਗਹਿ ਕਾੜ ਲੀਓ ਸਾਧੂ ਸੰਗ ਦੀਨ ਆਰਾਮ ਸਾਦ ਸੰਗਮ ਹਰ ਅਰਾਧੇ ਸਗਲ ਕਲਮਲ ਦੁਖ ਜਲੇ ਮਹਾ ਧਰਮ ਸੋਦਾਨ ਕਿਰਿਆ ਸੰਗ ਤੇ ਰਹਿ ਸਿਹ ਚੱਲੇ ਰਸਨਾ ਅਰਾਧੇ ਏਕ ਸੋ ਆਮੀ ਹਰ ਨਾਮ ਮਨ ਤਨ ਭੀਨਾ ਨਾਨਕ ਜਿਸਨੋ ਹਰ ਮਲਾਈ ਸੋ ਸਰਬ ਗੁਣ ਪਰਬੀਨਾ ਵਿਹਾਜੜੇ ਕੀ ਵਾਰ ਮਹੱਲਾ ਚੌਥਾ ਇਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ 3 ਗੁਰ ਸੇਵਾ ਤੇ ਸੁਖ ਪਾਈਐ ਹੋਰਥੈ ਸੁਖ ਨ ਭਾਲ ਗੁਰ ਕੈ ਸ਼ਬਦ ਮਨ ਭੇਦੀਐ ਸਦਾ ਵਸੈ ਹਰ ਨਾਲ ਨਾਨਕ ਨਾਮ ਤਿਨਾ ਕਉ ਮਿਲੈ ਜਿਨ ਹਰ ਵੇਖੈ ਨਦਰ ਨਿਹਾਲ ਮਹੱਲਾ 3 ਸਿਫਤ ਖਜ਼ਾਨਾ ਬਖਸ਼ੈ ਜਿਸ ਬਖਸ਼ੈ ਸੋ ਖਰਚੈ ਖਾਈ ਸਤਿਗੁਰ ਦੇ ਹੱਥ ਨਾ ਆਵਈ ਸਭ ਥੱਕੇ ਕਰਮ ਕਮਾਏ ਨਾਨਕ ਮਨਮੁਖ ਜਗਤ ਧਨਹੀਨ ਹੈ ਅੱਗੇ ਭੁੱਖਾ ਕੀ ਖਾਏ ਪੌੜੀ ਸਭ ਤੇਰੀ ਤੋਂ ਸਭ ਸੁਦਾ ਸਭ ਤੁਧ ਉਪਾਇਆ ਸਭਨਾ ਵਿੱਚ ਤੂੰ ਵਰਤਦਾ ਤੂੰ ਸਭਨੀ ਧਿਆਇਆ ਤਿਸ ਦੀ ਤੋਂ ਪਗਤ ਥਾਏ ਪਾਏ ਜੋ ਤੁਧ ਮਨ ਪਾਇਆ ਜੋ ਹਰ ਪ੍ਰਭ ਭਾਵੈ ਸੋ ਥੀਅ ਸਭ ਕੰਮ ਤੇਰਾ ਕਰਾਇਆ ਸਲਾਹੇ ਹੋ ਹਰ ਸਭਨਾ ਤੇ ਵੱਡਾ ਜੋ ਸੰਤ ਜਨਾ ਕੀ ਪੈਜ ਰੱਖਦਾ ਆਇਆ ਸ਼ਲੋਕ ਮਹਲਾ 3 ਨਾਨਕ ਗਿਆਨੀ ਜਗ ਜੀਤਾ ਜਗ ਜੀਤਾ ਸਭ ਕੋਈ ਨਾਮੇ ਕਾਰਜ ਸਿਧ ਹੈ ਸਹਜੇ ਹੋਈ ਸੋ ਹੋਈ ਗੁਰਮਤਿ ਮਤ ਅਚਲ ਹੈ ਚਲਾਏ ਨਾ ਸਕੈ ਕੋਈ ਭਗਤਾ ਕਾ ਹਰ ਅੰਗੀਕਾਰ ਕਰੇ ਕਾਰਜ ਸੁਹਾਵਾ ਹੋਇ ਮਨਮੁਖ ਮੂਲੋ ਪੁਲਾਇਨ ਵਿੱਚ ਲਭ ਲੋਭ ਹੰਕਾਰ ਝਗੜਾ ਕਰਦਿਆ ਅਨ ਦਿਨ ਗੁਦਰੈ ਸ਼ਬਦ ਨਾ ਕਰੈ ਵਿਚਾਰ ਸੁਧ ਮਤ ਕਰਤੈ ਹਿਰ ਲਈ ਬੋਲਣ ਸਭ ਵਿਕਾਰ ਦਿੱਤਾ ਕਿਤੇ ਨਾ ਸੰਤੋਖੀਆਨ ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ ਨਾਨਕ ਮਨ ਮੁਖਾਂ ਨਾਲੋਂ ਟੁੱਟਿਆ ਭਲੀ ਜਿੰਨਾ ਮਾਇਆ 모ਹੇ ਪਿਆਰ ਮਹਲਾ ਤੀਜਾ ਤਿਨ ਭਉ ਸੰਸਾਰ ਕਿਆ ਕਰੇ ਜਿਨ ਸਤਗੁਰ ਸਿਰ ਕਰਤਾਰ ਤੁਰ ਤਿਨ ਕੀ ਪੈਜ ਰੱਖਦਾ ਆਪੇ ਰਖਣਹਾਰ ਮਿਲ ਪ੍ਰੀਤਮ ਸੁਖ ਪਾਇਆ ਸਚੈ ਸ਼ਬਦ ਵਿਚਾਰ ਨਾਨਕ ਸੁਖ ਦਾਤਾ ਸੇਵਿਆ ਆਪੇ ਪਰਖਣ ਹਾਰ ਪੌੜੀ ਜੀ ਜੰਤ ਸਭ ਤੇਰਿਆ ਤੂੰ ਸਭ ਨਾਰਾਸ ਜਿਸ ਤੂੰ ਦੇਹੇ ਤਿਸ ਸਭ ਕਿਛ ਮਿਲੈ ਕੋਈ ਹੋਰ ਸ਼ਰੀਕ ਨਾਹੀ ਤੁਧ ਪਾਸ ਤੂੰ ਇੱਕੋ ਦਾਤਾ ਸਭ ਸੁਦਾ ਹਰ ਪਹਿ ਅਰਦਾਸ ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲੈ ਸੋ ਜਨ ਸਬਾਸ ਸਭ ਤੇਰਾ ਚੂਜ ਵਰਤਦਾ ਦੁੱਖ ਸੁਖ ਤੁਧ ਪਾਸ ਸ਼ਲੋਕ ਮਹੱਲਾ 3 ਗੁਰਮੁਖ ਸਚੈ ਭਾਉ ਦੇ ਦਰ ਸਚੈ ਸਚਿਆਰ ਸਾਜਨ ਮਨ ਆਨੰਦ ਹੈ ਗੁਰ ਕਾ ਸ਼ਬਦ ਵਿਚਾਰ ਅੰਤਰ ਸ਼ਬਦ ਵਸਾਇਆ ਦੁੱਖ ਕਟਿਆ ਚਾਨਣ ਕੀਆ ਕਰਤਾਰ ਨਾਨਕ ਰਖਣਹਾਰਾ ਰਖਸੀ ਆਪਣੀ ਕਿਰਪਾ ਧਾਰ ਮਹੱਲਾ ਤੀਜਾ ਗੁਰ ਕੀ ਸੇਵਾ ਚਾਕਰੀ ਭੈ ਰਚਕਾਰ ਕਮਾਏ ਜਿਹਾ ਸੇਵੈ ਤੇ ਹੋ ਹੋਐ ਜੇ ਚੱਲੈ ਤਿਸੈ ਰਜਾਈ ਨਾਨਕ ਸਭ ਕਿਸੇ ਆਪ ਹੈ ਅਵਰਨਾ ਦੂਜੀ ਜਾਏ ਪੌੜੀ ਤੇਰੀ ਵਡਿਆਈ ਤੂੰ ਹੈ ਜਾਣਦਾ ਤੁਧ ਜੀਵੜ ਅਵਰਨਾ ਕੋਈ ਤੁਦ ਜੀਵੜ ਹੋਰ ਸ੍ਰੀ ਕੋ ਹੋਐ ਤਾਂ ਆਖੀਐ ਤੁਦ ਜੀਵੜ ਤੂੰ ਹੈ ਹੋਈ ਜਿਨ ਤੂੰ ਸੇਵਿਆ ਤਿਨ ਸੁਖ ਪਾਇਆ ਹੋਰ ਤਿਸ ਦੀ ਰੀਸ ਕਰੇ ਕਿਆ ਕੋਈ ਤੂੰ ਭੰਨਣ ਘੜਨ ਸਮਰੱਥ ਦਾ ਤਾਰ ਹੈ ਤੁਦੇ ਅੱਗੇ ਮੰਗਣ ਨੂੰ ਹੱਥ ਜੋੜ ਖਲੀ ਸਭ ਹੋਈ ਤੁਦ ਜੀਵੜ ਦਾ ਤਾਰ ਮੈਂ ਕੋਈ ਨਦਰ ਨਾ ਆਵੇਈ ਤੁਦ ਸਭ ਸੈ ਨੂੰ ਦਾਨ ਦਿੱਤਾ ਖੰਢੀ ਵਰ ਭੰਢੀ ਪਤਾਲੀ ਪੁਰੀ ਸਭ ਲੋਈ ਸ੍ਰੋਕ ਮਹਲਾ 3 ਜ ਮਨ ਪਰ ਤੀਤਨਾ ਆਈਆ ਸਹਿਜ ਨਾਲ ਲੱਗੋ ਭਾਉ ਸ਼ਬਦੈ ਸਾਧਨਾ ਪਾਇਉ ਮਨ ਹਟਕਿਆ ਗੁਣ ਗਾਏ ਨਾਨਕ ਆਇਆ ਸੂ ਪਰਵਾਨ ਹੈ ਜੇ ਗੁਰਮੁਖ ਸੱਚ ਸੁਮਾਏ ਮਹਲਾ 3 ਜ ਆਪਣਾ ਆਪ ਨਾ ਪਛਾਣਿਆ ਮੂੜਾ ਅਵਰਾਇ ਆਖ ਦੁਖਾਈ ਮੁੰਡਹਿ ਦੀ ਖਸਲਤ ਨਾ ਗਈਆ ਅੰਦੇ ਵਿੱਚੜ ਚੋਟਾ ਖਾਏ ਸਤਿਗੁਰ ਕੈ ਭੈ ਭਨ ਨਾ ਘੜਿਓ ਰਹਿ ਅੰਕ ਸਮਾਏ ਅਨ ਦਿਨ ਸੈਸਾ ਕਦੇ ਨਾ ਚੂਕੈ ਬਿਨ ਸ਼ਬਦੈ ਦੁਖ ਪਾਏ ਕਾਮ ਕ੍ਰੋਧ ਲੋਭ ਅੰਤਰ ਸਭਲਾ ਨਿਤ ਤੰ ਦਾ ਕਰਤ ਵਿਹਾਈ ਚਰਨ ਕਰ ਦੇਖਤ ਸੁਣ ਥਕੇ ਦੇਹ ਮੁਕੇ ਨੇੜੈ ਆਏ ਸੱਚਾ ਨਾਮ ਨ ਲਗੋ ਮੀਠਾ ਜਿਤ ਨਾਮ ਨਵ ਨਿਧ ਪਾਏ ਜੀਵਤ ਮਰੇ ਮਰੇ ਫੁਨ ਜੀਵੈ ਤਾ ਮੁਖ ਅੰਤਰ ਪਾਏ ਤੁਰ ਕਰਮ ਨਾ ਪਾਉ ਪ੍ਰਾਣੀ ਵਿਣ ਕਰਮਾ ਕੀ ਆ ਪਾਏ ਗੁਰ ਕਾ ਸ਼ਬਦ ਸੰਭਾਲ ਤੂ ਊੜੇ ਗਤ ਮਤ ਸ਼ਬਦੇ ਪਾਏ ਨਾਨਕ ਸਤਗੁਰ ਤਦਹੀ ਪਾਏ ਜਾਂ ਵਿੱਚੋਂ ਆਪਗੁਆਈ ਪੌੜੀ ਜਿਸ ਦਾ ਚਿੱਤ ਵਸਿਆ ਮੇਰਾ ਸੁਆਮੀ ਤਿਸ ਨੂੰ ਕਿਉ ਅੰਦੇਸਾ ਕਿਸੈ ਗੱਲੈ ਦਾ ਲੋੜੀਐ ਹਰ ਸੁਖ ਦਾਤਾ ਸਭਨਾ ਗੱਲਾਂ ਕਾ ਤਿਸ ਨੂੰ ਧਿਆਏ ਦਿਆਂ ਕਿਵ ਨਿਮਖ ਘੜੀ ਮੂਹੂ ਮੋੜੀਐ ਜਿਨ ਹਰ ਧਿਆਇਆ ਤਿਸ ਨੂੰ ਸਰਬ ਕਲਿਆਣ ਹੋਇ ਨਿਤ ਸੰਤ ਜਨਾ ਕੀ ਸੰਗਤ ਜਾਏ ਬਹੀਐ ਮੂਹ ਜੋੜੀਐ ਸਭ ਦੁਖ ਭੁਖ ਰੋਗ ਗਏ ਹਰ ਸੇਵਕ ਕੀ ਸਭ ਜਨ ਕੇ ਬੰਧਨ ਤੋੜੀਐ ਹਰ ਕਿਰਪਾ ਤੇ ਹੋਆ ਹਰ ਭਗਤ ਹਰ ਭਗਤ ਜਨਾ ਕੈ ਮੋਹੇ ਦਿੱਠੈ ਜਗਤ ਤਰਿਆ ਸਭ ਲੋੜੀਐ ਸ਼ਲੋਕ